ਜਿਹੜੇ ਰਾਹੁਲ ਜੀ ਇਹ ਸੋਚਦੇ ਆ ਵੀ ਪਾਰਟੀ ਦੇ ਵਿੱਚ ਥੱਲੇ ਤੱਕ ਲੋਕਤੰਤਰ ਲੈ ਕੇ ਆਂਦਾ ਜਾਵੇ, ਜਿਵੇਂ ਮਤਲਬ ਯੂਥ ਦੇ ਇਲੈਕਸ਼ਨ ਵੀ ਇਹਨਾਂ ਨੇ ਕਰਵਾਏ, ਬੇਸ਼ੱਕ ਦੀ ਟੈਂਪਰੇਰੀ ਤੌਰ ਤੇ ਉਹਦਾ ਖਮਿਆਜਾ ਭੁਗਤਣਾ ਪਿਆ ਕਿਉਂਕਿ ਥੋੜ੍ਹੀ ਜਿਹੀ ਲੀਡਰਾਂ ਦੇ ਵਿੱਚ ਗਰੁੱਪਬਾਜ਼ੀ ਬਣ ਗਈ, ਉਹਦਾ ਨੁਕਸਾਨ ਵੀ ਹੋਇਆ। ਪਰ ਜਿਹੜਾ ਲੰਮੇ ਸਮੇਂ ਦੇ ਵਿੱਚ ਇਹ ਹੈ ਕਿ ਜਿਹੜੇ ਕਾਬਲ ਬੰਦੇ ਹੈ, ਦੇਖੋ ਰਾਜਾ ਵੜਿੰਗ ਜੀ ਵਰਗੇ ਚੁਣ ਕੇ ਆਏ ਹੈ, ਠੀਕ ਹੈ, ਅੱਜ ਰਵਨੀਤ ਬਿੱਟੂ ਜੀ ਪਾਰਟੀ ਛੱਡ ਕੇ ਉੱਧਰ ਚਲੇ ਗਏ, ਪਰ ਯੂਥ ਦੀ ਜਿਹੜੀ ਇਲੈਕਟਡ ਬਾਡੀਆਂ ਦੇ ਵਿੱਚੋਂ ਇਹ ਬੰਦੇ ਚੱਲੇ ਔਰ ਬੜੇ ਛੋਟੇ ਸਮੇਂ ਦੇ ਵਿੱਚ ਇਹ ਏਡੇ ਵੱਡੇ ਵੱਡੇ ਲੀਡਰ ਬਣੇ।
ਜਿੰਨੇ ਵੀ ਕੈਂਡੀਡੇਟ ਉਹ ਆਪੋ ਆਪ ਦਾ ਇੱਕ ਧੜਾ ਬਣਾਈ ਬੈਠੇ ਆ, ਤੁਹਾਨੂੰ ਨਹੀਂ ਲੱਗਦਾ ਇਸ ਚੋਣ ਤੋਂ ਬਾਅਦ ਇੱਕ ਫ੍ਰਿਕਸ਼ਨ ਬਹੁਤ ਜ਼ਿਆਦਾ ਵਧੂਗੀ?
ਦੇਖੋ ਜੀ, ਤਾਂ ਆਪਾਂ ਨੂੰ ਇਸ ਪਾਸੇ ਵੀ ਲਾ ਸਕਦੇ ਹਾਂ ਵੀ ਜੇ ਅੱਜ ਕਾਂਗਰਸ ਦੇ ਪ੍ਰਧਾਨ ਬਣਨ ਦੀ ਲੋਕਾਂ ਦੇ ਵਿੱਚ ਇੰਨੀ ਮਤਲਬ ਇੱਛਾ ਹੈਗੀ ਹੈ, ਤਾਂ ਇੱਥੋਂ ਇਹ ਲੱਗਦਾ ਕਿ ਲੋਕਾਂ ਦਾ ਕਾਂਗਰਸ ਨਾਲ ਕਿੰਨਾ ਪਿਆਰ ਹੈ। ਤੇ ਜੇ ਸਾਨੂੰ ਇਹ ਚੀਜ਼ ਸਾਹਮਣੇ ਆਉਂਦੀ ਹੈ ਤਾਂ ਥੋੜ੍ਹਾ ਬਹੁਤਾ ਦੇਖੋ ਜਦੋਂ ਕੋਈ ਪ੍ਰੋਗਰਾਮ ਹੁੰਦਾ ਕਿ ਗੱਲਬਾਤ ਹੁੰਦੀ, ਥੋੜ੍ਹੀਆਂ ਬਹੁਤੀਆਂ ਫਿਰ ਪਰੇਸ਼ਾਨੀਆਂ ਵੀ ਝੱਲਣੀਆਂ ਪੈਂਦੀਆਂ, ਪਰ ਅਖੀਰ ਦੇ ਵਿੱਚ ਇਹ ਚੀਜ਼ ਸਾਰਿਆਂ ਨੇ ਮੰਨ ਲੈਣੀ ਹੈ, ਐਕਸੈਪਟ ਕਰਨੀ ਪੈਣੀ ਹੈ। ਹਾਂ, ਕੋਈ ਥੋੜ੍ਹਾ ਬਹੁਤਾ ਕੋਈ ਹੁੰਦਾ, ਕੋਈ ਬੰਦਾ ਗੁੱਸਾ ਗਿੱਲਾ ਕਰੂਗਾ ਤੇ ਹੋਰ ਚਾਰ ਦਿਨਾਂ ਨੂੰ ਠੀਕ ਹੋ ਜਾਣਾ, ਕਿਉਂਕਿ ਪ੍ਰਕਿਰਿਆ ਤਾਂ ਰਾਹੁਲ ਜੀ ਤੇ ਵੀ ਲਾਗੂ ਹੁੰਦੀ ਹੈ। ਉੱਥੇ ਵੀ ਦੇਖੋ ਖੜਗੇ ਜੀ ਨੇ ਇਲੈਕਸ਼ਨ ਲੜਿਆ, ਨਾਲ ਸ਼ਸ਼ੀ ਥਰੂਰ ਜੀ ਨੇ ਇਲੈਕਸ਼ਨ ਲੜਿਆ, ਤੇ ਅੱਜ ਉਹ ਸਾਰੀ ਟੀਮ ਹੈ ਜੀ ਇੱਕ ਇਕੱਠੇ ਹੋ ਕੇ ਕੰਮ ਕਰਦੇ। ਉਹਨਾਂ ਨੇ ਆਲ ਇੰਡੀਆ ਦੇ ਵਿੱਚ ਵੀ ਇਲੈਕਸ਼ਨ ਕਰਵਾਇਆ, ਕੋਈ ਨੋਮੀਨੇਸ਼ਨ ਹੀ ਹੈ, ਉਹ ਖੁਦ ਵੀ ਇਲੈਕਸ਼ਨ ਲੜ ਸਕਦੇ ਸੀ, ਖੁਦ ਵੀ ਪ੍ਰਧਾਨ ਰਹੇ ਹੈ। ਪਰ ਹੁਣ ਜੋ ਸਾਰੀ ਪਾਰਟੀ ਨੇ ਜਿਹੜੇ ਹੈਗੇ ਉਹਨਾਂ ਨੇ ਦੇਖਿਆ ਕਿ ਖੜਗੇ ਜੀ ਤੇ ਔਰ ਖੜਗੇ ਜੀ ਦੀ ਜਿਹੜੀ ਕਾਰਗੁਜ਼ਾਰੀ ਉਹ ਸਾਰਾ ਹਿੰਦੁਸਤਾਨ ਅੱਜ ਦੇਖ ਰਿਹਾ ਜੀ, ਔਰ ਉਹਨੂੰ ਬਹੁਤ ਵਧੀਆ ਤਰੀਕੇ ਨਾਲ ਵੱਡੀ ਉਮੀਦ ਹੈ ਵੀ ਜਿਸ ਤਰ੍ਹਾਂ ਲੋਕਾਂ ਦਾ ਸਹਿਯੋਗ ਹੈ, ਇੱਕ ਦਿਨ ਸਮਾਂ ਆਊਗਾ ਇਸ ਤੋਂ ਬਾਅਦ ਕਿ ਰਾਹੁਲ ਜੀ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਹੋਣਗੇ ਜੀ।